ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜਿਹੜੇ ਅਟਾਰਨੀ ਜਨਰਲ ਦੇ ਲਈ Matt Gaetz ਨੂੰ ਪਿਕ ਕੀਤਾ ਸੀ, ਉਹਨਾਂ ਨੇ ਹੁਣ ਜਿਹੜੀ ਆ ਨਾ ਕਰ ਦਿੱਤੀ ਆ, ਆਪਣੇ ਆਪ ਦਾ ਨਾਮ ਵਾਪਸ ਲੈ ਲਿਆ। ਉਹਨਾਂ ਦੀ ਜਗ੍ਹਾ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਹੁਣ ਪੈਮ ਬੌਂਡੀ ਨਾਮ ਦੀ ਬੀਬੀ ਆ, ਫਲੋਰੀਡਾ ਦੀ ਸਾਬਕਾ ਪ੍ਰੋਸੀਕਿਊਟਰ ਆ, ਉਸ ਦਾ ਨਾਮ ਪਿਕ ਕੀਤਾ ਹੈਗਾ। 20 ਸਾਲਾਂ ਦਾ ਉਹਦਾ ਜਿਹੜਾ ਆ prosecutor, as a prosecutor experience ਹੈਗਾ। 59 ਸਾਲਾਂ ਦੀ ਮਿਸ ਬੌਂਡੀ ਜੋ ਆ, ਉਹ ਟਰੰਪ ਹੋਣਾਂ ਦੀ ਲੀਗਲ ਟੀਮ ਦੇ ਉੱਤੇ ਕੰਮ ਕਰਦੀ ਰਹੀ ਆ ਕਾਫੀ ਲੰਮਾ ਸਮਾਂ, ਖਾਸ ਕਰਕੇ ਜਦੋਂ ਉਹਨਾਂ ਨੂੰ ਇੰਪੀਚ ਕੀਤਾ ਗਿਆ ਸੀ ਤੇ ਨਾਲ ਦੀ ਨਾਲ ਹੁਣ ਜਿਹੜੀਆਂ ਉਹਨਾਂ ਦੀਆਂ ਲੀਗਲ ਟਰਬਲ ਚੱਲ ਰਹੀਆਂ ਸੀਆਂ, ਉਹਨਾਂ ਨੂੰ ਵੀ ਉਹ ਲੀਡ ਕਰ ਰਹੀ ਸੀ। First Policy Institute, right wing think tank ਜੋ ਆ, ਉਹ ਬੜੇ ਕਲੋਜ਼ ਜਿਹੜੀ ਟਾਈਜ਼ ਹੈਗੀਆਂ ਆ ਇਸ ਜੋ ਨਵੀਂ ਪਿਕ ਕੀਤੀ ਗਈ ਹੈਗੀ ਆ। ਸੋ ਹਜੇ ਪਿੱਕੇ ਕੀਤੀ ਆ, ਦੇਖੋ ਵੀ ਇਹਨਾਂ ਦੇ ਵੀ ਕੋਈ ਸਕੈਂਡਲ ਕੱਢਦੇ ਆ ਜਾਂ ਨਹੀਂ, ਪਰ Matt Gaetz ਦਾ ਜਿਸ ਹਿਸਾਬ ਦੇ ਨਾਲ ਰੌਲਾ ਪਿਆ ਤੇ ਉਹਨਾਂ ਨੇ ਆਪਣਾ ਨਾਮ ਜਿਹੜਾ ਆ ਉਹ ਵਾਪਸ ਲੈ ਲਿਆ ਹੈਗਾ। ਇਸੇ ਤਰ੍ਹਾਂ ਹੁਣ ਤੁਲਸੀ ਗਾਬਰਡ ਦਾ ਨਾਮ ਜਿਹੜਾ ਜੋ ਉਹਨਾਂ ਨੇ ਸੈਕਟਰੀ ਆਫ ਲੋਕਲ ਜਿਹੜੀ ਯੂਐਸ ਦੀ ਇੰਟੈਲੀਜੈਂਸ ਦਾ ਡਾਇਰੈਕਟਰ ਸ਼ਾਇਦ ਉਹਨਾਂ ਨੇ ਉਹਨੂੰ ਪਿਕ ਕੀਤਾ ਹੈ ਜੀ ਹਾਂ।
ਇੰਟੈਲੀਜੈਂਸ ਦੇ ਡਾਇਰੈਕਟਰ, ਹਾਂਜੀ।
ਸੋ ਉਹਨੂੰ ਲੈ ਕੇ ਬਹੁਤ ਸਾਰੇ ਲੋਕ ਹੁਣ ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਆ। ਇਸੇ ਤਰ੍ਹਾਂ ਜੋ ਨਿੱਕੀ ਹੈਲੀ ਆ, ਉਹਨਾਂ ਨੇ ਅੱਜ ਸਟੇਟਮੈਂਟ ਜਾਰੀ ਕੀਤੀ ਆ ਭਈ ਤੁਲਸੀ ਗੈਬਰਟ ਨੂੰ ਕਦੇ ਵੀ ਜਿਹੜਾ ਆ ਇਸ ਤਕੜੀ ਪੋਜੀਸ਼ਨ ਤੇ ਨਹੀਂ ਬਿਠਾਉਣਾ ਚਾਹੀਦਾ, ਕਿਉਂਕਿ ਉਹਨਾਂ ਦੀਆਂ ਸਟੇਟਮੈਂਟਸ ਆ 2019 ਦੀਆਂ ਵੀ ਜਦੋਂ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਸੀਰੀਆ ਦਾ ਪ੍ਰੈਜ਼ੀਡੈਂਟ ਅਸਾਦ ਆ, ਉਹ ਤੋਂ ਅਮਰੀਕਾ ਨੂੰ ਕੋਈ ਖਤਰਾ ਨਹੀਂ ਹੈਗਾ। ਸੋ ਸੀਰੀਆ ਬਿਲਕੁਲ ਰਸ਼ੀਆ ਦੇ ਨਾਲ ਆ। ਰਸ਼ੀਆ ਦੇ ਮਾਮਲੇ ਵਿੱਚ ਵੀ ਉਹਨਾਂ ਦੇ ਜਿਹੜੇ ਬਿਆਨ ਆ ਉਹ ਪ੍ਰੋ ਰਸ਼ੀਅਨ ਰਹੇ ਹੈਗੇ ਆ। 2022 ਤੱਕ ਤੁਲਸੀ ਗੈਬਰਟ ਡੈਮੋਕ੍ਰੇਟ ਸੀ, 2022 ਤੋਂ ਬਾਅਦ ਉਹਨਾਂ ਨੇ ਪਾਰਟੀ ਚੇਂਜ ਕਰਕੇ ਹੁਣ ਰਿਪਬਲਿਕਨ ਪਾਰਟੀ ਜੁਆਇਨ ਕਰ ਲਈ ਹੈਗੀ ਆ ਟਰੰਪ ਉਹਨਾਂ ਦੇ ਅੰਡਰ। ਸੋ ਹੁਣ ਉਹਨਾਂ ਦਾ ਜਿਹੜਾ ਨਾਮ ਆ ਇਸ ਪੋਜੀਸ਼ਨ ਦੇ ਲਈ ਚੁਣਿਆ ਗਿਆ ਆ ਤੇ ਉਹਨਾਂ ਦਾ ਵੀ ਵਿੱਚੋਂ ਰਿਪਬਲਿਕਨ ਪਾਰਟੀ ਵੱਲੋਂ ਵੀ ਜਿਹੜਾ ਪਹਿਲਾ ਵਿਰੋਧ ਨਿੱਕੀ ਹੈਲੀ ਨੇ ਕੀਤਾ ਹੈਗਾ।
ਜੀ, ਬਿਲਕੁਲ। ਇਸ ਨੂੰ ਰਸ਼ੀਅਨ ਸਟੂਜ ਵੀ ਜਿਹੜਾ ਉਹ ਕਈ ਜਾਣੇ ਜਿਹੜੇ ਉਹ ਕਹਿ ਰਹੇ ਨੇ ਪੋਲੀਟੀਕਲ ਗਲਿਆਰਿਆਂ ਦੇ ਵਿੱਚ, ਪਰ ਇਹ ਟਰੰਪ ਹੁਣਾਂ ਦੇ ਜਿਸ ਤਰੀਕੇ ਦੇ ਨਾਲ ਕਰੀਬ ਆ, ਉਹਦੇ ਉੱਥੋਂ ਇਹ ਜਿਹੜਾ ਸਾਫ਼ ਪਤਾ ਲੱਗਦਾ ਵੀ ਉਹਨਾਂ ਨੇ ਇਹਨਾਂ ਨੂੰ ਜਿਹੜਾ ਉਹ ਵਕਤ ਜਿਹੜਾ ਉਹ ਦਿੱਤਾ ਸੀਗਾ ਤੇ ਤਾਂ ਹੀ ਇੰਟੈਲੀਜੈਂਸ ਦੇ ਡਾਇਰੈਕਟਰ ਦੇ ਲਈ ਜਿਹੜਾ ਉਹ ਕੀਤਾ ਆ। ਸੋ ਬਹੁਤ ਸਾਰੇ ਅਜਿਹੇ ਮਾਮਲਿਆਂ ਦੇ ਵਿੱਚ ਜਿਹੜੀ ਤੁਲਸੀ ਗਾਬਰਡ ਆ, ਉਸ ਨੂੰ ਜਿਹੜਾ ਉਹ ਦੇਖਿਆ ਜਾ ਰਿਹਾ ਆ ਵੀ ਬਾਹਰਲੇ ਮੁਲਕਾਂ ਦੇ ਫੋਰਨ ਏਜੰਟ ਦੇ ਤੌਰ ਦੇ ਉੱਤੇ ਇਸ ਦੇ ਉੱਤੇ ਦੋਸ਼ ਲੱਗਦੇ ਨੇ।
ਕੋਈ ਇਹ ਨਹੀਂ ਆ ਵੀ ਕੋਈ ਪ੍ਰੂਵਨ ਆ, ਇਹ ਕਥਿਤ ਦੋਸ਼ ਜਿਹੜੇ ਇਸ ਦੇ ਉੱਤੇ ਲੱਗਦੇ ਆ। ਸੋ ਇਹ ਕਾਫੀ ਜ਼ਿਆਦਾ ਸਪੋਰਟ ਦੇ ਵਿੱਚ ਜਿਹੜੀ ਆ ਉਹ ਰਹਿੰਦੀ ਆ, ਖਾਸ ਕਰਕੇ ਜਿਹੜੀ ਮੋਦੀ ਹੁਣਾਂ ਦੀ ਜਿਹੜੀ ਪਾਰਟੀ ਆ ਉਸ ਦੇ ਨਾਲ ਵੀ। ਜਦ ਇਹ ਪਹਿਲੀ ਵਾਰੀ ਇਹ ਚੁਣੀ ਗਈ ਸੀ ਤੇ ਇਹਨੇ ਗੀਤਾ ਦੀ ਕਾਪੀ ਦੇ ਉੱਤੇ ਹੱਥ ਰੱਖ ਕੇ ਜਿਹੜੀ ਸਹੁੰ ਜਿਹੜੀ ਉਹ ਚੱਕੀ ਸੀ। ਆਪਣੇ ਆਪ ਨੂੰ ਇਹ ਜੋਗੀ ਵੀ ਜਿਹੜੀ ਉਹ ਆਖਦੀ ਹੈ ਤੇ ਕਈ ਕਹਿੰਦੇ ਵੀ ਇਹ ਵੀਗਨ ਵੀ ਆ, ਤੇ ਕਹਿੰਦੇ ਵੀ ਤੁਲਸੀ ਗਾਬਰਡ ਆਪ ਹੀ ਕਹਿੰਦੀ ਆ ਵੀ ਉਹ ਹਿੰਦੂ ਵੈਲਿਊਜ਼ ਦੇ ਨਾਲ ਜਿਹੜੀ ਉਹ ਵੱਡੀ ਹੋਈ ਹੈਗੀ ਆ ਤੇ ਹਿੰਦੂ ਫੇਥ ਦੇ ਵਿੱਚ ਉਹ ਬਲੀਵ ਵੀ ਕਰਦੀ ਆ। ਉੱਦਾਂ ਇਹ ਲੰਮਾ ਸਮਾਂ ਹਵਾਈ ਦੇ ਵਿੱਚ ਹੀ ਰਹੀ ਆ, ਉੱਥੋਂ ਹੀ ਇਹ ਜਿਹੜੀ ਕਾਂਗਰਸ ਵੂਮਨ ਆ ਉਹ ਚੁਣ ਕੇ ਆਈ ਸੀਗੀ। ਸੋ ਇਹ ਹੁਣ ਦੇਖੋ ਅੱਗੇ ਇਸ ਦਾ ਕਿਸ ਤਰੀਕੇ ਦਾ ਨਜ਼ਰੀਆ ਜਿਹੜਾ ਉਹ ਰਹਿੰਦਾ ਹੈਗਾ ਆ। ਸੋ ਇਹ ਨਾਲ ਦੇ ਨਾਲ ਇਹ ਵੀ ਦੱਸਦੇ ਜਾਈਏ, ਨੈਸ਼ਨਲ ਗਾਰਡ ਦੇ ਵਿੱਚ ਵੀ ਇਸ ਨੇ ਕਈ ਸਮਾਂ ਜਿਹੜਾ ਉਹ ਬਿਤਾਇਆ। ਇਰਾਕ ਦੇ ਵਿੱਚ 2004 ਤੋਂ 2005 ਦੇ ਵਿੱਚ ਐਜ਼ ਏ ਫੌਜਣ ਜਿਹੜੀ ਆ ਉਹ ਡਿਪਲੋਏ ਰਹੀ ਆ ਤੇ ਫਿਰ ਇਵੈਂਚੁਅਲੀ ਜਿਹੜੀ ਉਹ ਬਾਅਦ ਦੇ ਵਿੱਚ ਆ ਕੇ ਇਸ ਨੇ ਇਲੈਕਸ਼ਨ ਵੀ ਜਿਹੜੀ ਉਹ ਵਿਨ ਕੀਤੀ ਸੀ ਤੇ ਹੁਣ ਇਸ ਨੂੰ ਲਾਇਆ ਗਿਆ। ਸੋ ਇਸ ਦੇ ਉੱਤੇ ਵੀ ਹੁਣ ਕਿਤੇ ਨਾ ਕਿਤੇ ਕਹਿ ਲਓ ਵੀ ਵਿਵਾਦ ਇਸ ਕਰਕੇ ਜੁੜਿਆ ਵੀ ਬਾਹਰਲੀ ਸਰਕਾਰਾਂ ਦੇ ਨਾਲ ਇਸ ਦੇ ਜਿਹੜੇ ਖਾਸੇ ਨਜ਼ਦੀਕੀਆਂ ਨੇ, ਉਹਦੇ ਕਰਕੇ ਇਸ ਦੇ ਉੱਤੇ ਵੀ ਜਿਹੜੀ ਉਂਗਲ ਇਸ ਟਾਈਮ ਉੱਠ ਰਹੀ ਆ।
ਜੀ ਬਿਲਕੁਲ। ਕਹਿੰਦੇ ਵੀ ਡਾਇਰੈਕਟਰ ਆਫ ਨੈਸ਼ਨਲ ਇੰਟੈਲੀਜੈਂਸ the position ਲਈ ਨੋਮੀਨੇਟ ਕੀਤੀ ਗਈ ਸਾਬਕਾ ਕਾਂਗਰਸ ਵੂਮਨ ਤੁਲਸੀ ਗੈਬਰਟ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਨੇਸ਼ਨ ਦੀਆਂ, ਕਹਿੰਦੇ ਵੈਰੀ ਲਿਟਲ ਐਕਸਪੀਰੀਅੰਸ ਹੈਗਾ ਨੇਸ਼ਨ ਦਾ ਸਪਾਈ ਏਜੰਸੀਜ਼ ਦਾ, ਤੇ ਉਹਦਾ ਖੁਦ ਦਾ ਰੈਕੋਰਡ ਜਿਹੜਾ ਆ ਵੀ ਰਸ਼ੀਆ ਦੀ ਜਿਹੜੀ ਡਿਸਇਨਫੋਰਮੇਸ਼ਨ ਆ ਉਹਦੇ ਤੇ ਯਕੀਨ ਕਰਦਾ ਹੈਗਾ ਆ, ਸੋ ਜੀ, ਸੋ ਇਹ ਦੇਖਦੇ ਆ, ਈਵਨ ਬਾਈਡਨ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੇ ਕਾਫੀ ਵਿਰੋਧ ਕੀਤਾ ਆ ਯੂਕਰੇਨ ਦੀ ਹੈਲਪ ਨੂੰ ਲੈ ਕੇ ਵੀ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀਗਾ।
ਜੀ, ਮਤਲਬ ਉਸ ਨੂੰ ਫੈਲਾਉਣ ਦਾ।
ਸੋ ਦੇਖਦੇ ਆ, ਤੁਲਸੀ ਗੈਬਰਟ ਦੇ ਮਾਮਲੇ ਦੇ ਵਿੱਚ ਪਟੀਸ਼ਨ ਵੀ ਇੱਕ ਸ਼ੁਰੂ ਕੀਤੀ ਗਈ ਹੈਗੀ ਆ, ਬਹੁਤ ਸਾਰੇ ਲੋਕ ਉਹਦੇ ਤੇ ਸਾਈਨ ਵੀ ਕਰ ਰਹੇ ਆ ਵੀ ਇਸ ਨੂੰ ਇਸ ਪੋਜੀਸ਼ਨ ਦੇ ਉੱਤੇ ਨਹੀਂ ਚੁਣਿਆ ਜਾਣਾ ਚਾਹੀਦਾ।
ਜੀ,
ਜਿਹੜੇ ਵਿਰੋਧੀ ਆ ਉਹ ਸ਼ਰੇਆਮ ਕਹਿ ਰਹੇ ਆ ਵੀ ਤੁਲਸੀ ਗੈਬਰਟ ਰਸ਼ੀਅਨ, ਇਰਾਨੀਅਨ, ਸੀਰੀਅਨ ਤੇ ਚਾਈਨੀਜ਼ ਸਿੰਪਥਾਈਜ਼ਰ ਹੈਗੀ ਆ। ਬਹੁਤ ਸਾਰੇ ਜਿਹੜੇ ਸਿੱਖ ਆ ਉਹ ਇਸ ਗੱਲੋਂ ਫਿਕਰਮੰਦ ਆ ਵੀ ਤੁਲਸੀ ਗੈਬਰਟ ਦਾ ਜਿਹੜਾ ਸੰਬੰਧ ਆ ਉਹ VHP, ਵਿਸ਼ਵ ਹਿੰਦੂ ਪ੍ਰੀਸ਼ਦ ਜਾਂ ਜਿਹੜੀਆਂ ਹੋਰ ਰੈੱਡ ਵਿੰਗ ਜਿਹੜੀਆਂ ਹਿੰਦੂ ਜਥੇਬੰਦੀਆਂ ਉਹਨਾਂ ਦੇ ਨਾਲ ਹੈ।
ਹੂੰ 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 RSS ਦੇ ਨਾਲ। ਜੀ ਬਿਲਕੁਲ। ਸੋ ਕਹਿੰਦੀ ਆ ਵੀ ਉਹਨਾਂ ਦੇ ਉਹ ਕਰੀਬੀ ਆ, ਮੋਦੀ ਦੀ ਵੀ ਫੈਨ ਆ ਜਾਂ ਉਸ ਦੇ ਨਾਲ ਜਿਹੜੀ ਕਰੀਬਤਾ ਜਿਹੜੀ ਇਸ ਦੀ ਦੇਖੀ ਗਈ ਆ। ਨਵਾਂ ਜਿਹੜਾ ਆਇਆ ਮਹਿਕਮਾ ਆ DOGE, department of government efficiency, ਉਸ ਦੇ ਨਾਲ ਕੰਮ ਕਰਨ ਨੂੰ ਜਿਹੜੀ ਰਿਪਰੈਜ਼ੈਂਟੇਟਿਵ ਮਾਰਜਰੀ ਟੇਲਰ ਗ੍ਰੀਨ ਆ ਉਸ ਨੇ ਹਾਂ ਕਰ ਦਿੱਤੀ ਆ। ਕਹਿੰਦੇ ਵੀ ਈਲਨ ਮਸਕ ਤੇ ਵਿਵੇਕ ਰਾਮਾਸਵਾਮੀ ਦੇ ਨਾਲ ਇਹ ਜਿਹੜੇ ਦੋ ਐਂਟਰਪ੍ਰੈਨਿਓਰ ਨੇ, ਬਿਜ਼ਨਸਮੈਨ ਨੇ, ਉਹ ਇਸ ਦੇ ਨਾਲ ਜਿਹੜੇ ਉਹ ਮਿਲਣਗੇ। ਕਹਿੰਦੇ ਵੀ ਡੌਜ ਦੀ ਇਹ ਸਬ ਕਮੇਟੀ ਦੀ ਚੇਅਰ ਦੇ ਤੌਰ ਦੇ ਉੱਤੇ ਇਸ ਨੂੰ ਇਹਨਾਂ ਨੇ ਬਣਾਇਆ ਹੈਗਾ ਆ। ਗ੍ਰੀਨ ਤੇ ਜਿਹੜੀ ਹਾਊਸ ਓਵਰਸਾਈਟ ਦੇ ਚੇਅਰਮੈਨ ਜੇਮਸ ਕੋਮਰ, ਕੈਂਟੱਕੀ ਤੋਂ ਰਿਪਬਲਿਕਨ ਆ, ਉਹ ਆਲਰੇਡੀ ਕਹਿੰਦੇ ਰਾਮਾਸਵਾਮੀ ਦੇ ਨਾਲ ਮਿਲ ਚੁੱਕੇ ਆ ਤੇ ਕਹਿੰਦੇ ਵੀ ਇਹ ਇਸ ਟਾਈਮ ਗਵਰਨਮੈਂਟ ਐਫੀਸ਼ੀਐਂਸੀ ਨੂੰ ਲੈ ਕੇ ਡਿਪਾਰਟਮੈਂਟ ਜਿਹੜਾ ਨਵਾਂ ਬਣਾਇਆ ਗਿਆ ਆ, ਉਸ ਦੀ ਜਿਹੜੀ ਇੱਕ ਸਬ ਕਮੇਟੀ ਆ ਅਗਲੇ ਸਾਲ ਬਣਾਈ ਜਾਵੇਗੀ। ਮਾਰਜਰੀ ਟੇਲਰ ਗ੍ਰੀਨ ਸਟੌਂਚ ਸਪੋਰਟਰ ਹੈਗੀ ਆ ਟਰੰਪ ਦੀ। ਉਹ ਉਹਨਾਂ ਦੇ ਨਾਲ ਹਰ ਗੱਲ ਦੇ ਵਿੱਚ ਜਿਹੜੀ ਉਹ ਸਮਰਥਨ ਕਰਦੀ ਰਹੀ ਆ ਤੇ ਹੁਣ ਜਿਹੜੇ ਰਾਮਾਸਵਾਮੀ ਤੇ ਈਲੋਨ ਮਸਕ ਆ, ਉਹਨਾਂ ਨੂੰ ਇੱਕ ਹੋਰ ਸੇਮ ਵਿਚਾਰਧਾਰਾ ਵਾਲਾ ਜਿਹੜਾ ਇਨਸਾਨ ਆ ਮਾਰਜਰੀ ਟੇਲਰ ਗ੍ਰੀਨ ਦੇ ਵਿੱਚ ਇੱਕ ਸਬ ਕਮੇਟੀ ਦੇ ਵਿੱਚ ਕਾਂਗਰਸ ਦੇ ਵਿੱਚੋਂ ਮਿਲਿਆ ਆ, ਜੋ ਕਿ ਇਵੈਂਚੁਅਲੀ ਗਵਰਨਮੈਂਟ EMPLOYEES ਜਾਂ ਗਵਰਨਮੈਂਟ ਅਦਾਰਿਆਂ ਦੇ ਵਿੱਚ ਫੇਰ badal, ਉਸ ਦੇ ਵਿੱਚੋਂ ਕਾਫੀ ਜਿਹੜੀ ਆ ਕਹਿ ਸਕਦੇ ਆ ਵੀ ਲੋਕਾਂ ਨੂੰ ਬਾਹਰ ਕੱਢਣ ਜਾਂ ਉਹਦੀ ਐਫੀਸ਼ੀਐਂਸੀ ਨੂੰ ਵਧਾਉਣ ਦੇ ਲਈ ਉਹਨਾਂ ਦੀ ਮਦਦਗਾਰ ਸਾਬਤ ਹੋਣਗੇ। ਉਹਨਾਂ ਨੇ ਕਿਹਾ ਵੀ ਕੋਈ ਵੀ ਟੌਪਿਕ ਆਫ the table ਨਹੀਂ ਹੈਗਾ। ਆਲਰੇਡੀ ਇਹਨਾਂ ਦੋਨਾਂ ਬਿਲੀਅਨਰਸ ਨੇ ਇਹ ਇਸ਼ਾਰਾ ਜਿਹੜਾ ਉਹ ਕੀਤਾ ਆ ਵੀ ਭਾਈ ਬਹੁਤ ਸਾਰੇ ਜਿਹੜੇ ਅਦਾਰੇ ਆ, ਮਹਿਕਮੇ ਆ ਸੌਰੀ ਸਰਕਾਰ ਦੇ, ਉਹਨਾਂ ਨੂੰ ਅਸੀਂ ਬੰਦ ਕਰ ਸਕਦੇ ਆ, ਰੈੱਡ ਟੇਪ ਨੂੰ ਅਸੀਂ ਜਿਹੜਾ ਉਹ ਘਟਾਉਣਾ ਆ, ਫੈਡਰਲ ਏਜੰਸੀਜ਼ ਨੂੰ ਅਸੀਂ ਉਹਨਾਂ ਨੇ ਰੀਆਰਗੇਨਾਈਜ਼ ਕਰਨਾ ਆ ਤੇ ਹੋ ਸਕਦਾ ਆ ਸੈਂਕੜੇ ਤੋਂ ਹਜ਼ਾਰਾਂ ਤੋਂ ਲੱਖਾਂ ਜਿਹੜੇ ਫੈਡਰਲ ਕਰਮਚਾਰੀ ਆ, ਉਹਨਾਂ ਦੀ ਇਸ ਦੇ ਵਿੱਚ ਛੁੱਟੀ ਵੀ ਕੀਤੀ ਜਾ ਸਕਦੀ ਆ।